ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਇਲੈਕਸ਼ਨ ਹੋਣੇ ਨੇ ਤੇ ਇਲੈਕਸ਼ਨ ਤੋਂ ਪਹਿਲਾਂ ਬਹੁਤ ਸਾਰੇ ਸਰਵੇਜ਼ ਸਾਹਮਣੇ ਆ ਰਹੇ ਨੇ। ਤਾਜ਼ਾ ਸਰਵੇਖਣ ਐਂਗਸ ਰੀਡ ਵੱਲੋਂ ਕਰਵਾਇਆ ਗਿਆ, ਜਿਨ੍ਹਾਂ ਦੱਸਿਆ ਕਿ ਮੌਜੂਦਾ ਸੱਤਾਧਿਰ NDP party conservative party ਦੇ ਮੁਕਾਬਲੇ 11 ਅੰਕਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਇਲੈਕਸ਼ਨ ਨੇ ਤੇ ਇਲੈਕਸ਼ਨ ਤੋਂ ਪਹਿਲਾਂ ਸਰਵੇਜ਼ ਰਾਹੀਂ ਪਾਰਟੀਆਂ ਦੀ ਸਥਿਤੀ ਦੱਸਣ ਦੀ ਕੋਸ਼ਿਸ਼ ਲਗਾਤਾਰ ਹੋ ਰਹੀ ਹੈ। ਐਂਗਸ ਰੀਡ ਇੰਸਟੀਚਿਊਟ ਦੇ ਵੱਲੋਂ ਇੱਕ ਤਾਜ਼ਾ ਸਰਵੇਖਣ ਕਰਵਾਇਆ ਗਿਆ, ਜਿਸ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ 1200 ਤੋਂ ਵੱਧ ਅਡਲਟਸ ਦੇ ਵੱਲੋਂ ਹਿੱਸਾ ਲਿਆ ਗਿਆ ਹੈ। ਇਹ ਸਰਵੇ 24 ਮਈ ਤੋਂ 27 ਮਈ ਦੇ ਦਰਮਿਆਨ ਕਰਵਾਇਆ ਗਿਆ, ਜਿਸ ਵਿੱਚ ਵੋਟਰਸ ਦੀ ਨਬਜ ਟਟੋਲਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਅੱਜ ਬ੍ਰਿਟਿਸ਼ ਕੋਲੰਬੀਆ 'ਚ ਇਲੈਕਸ਼ਨ ਹੁੰਦੀਆਂ ਨੇ ਤਾਂ ਉਹ ਕਿਸ ਧਿਰ ਦਾ ਸਾਥ ਦੇਣਗੇ। ਐਂਗਸ ਰੀਡ ਦੇ ਸਰਵੇ ਦੇ ਅਨੁਸਾਰ NDP party ਇਸ ਮੌਕੇ ਵੀ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਸੇਫ ਸਥਿਤੀ 'ਚ ਦਿਖਾਈ ਦੇ ਰਹੀ ਹੈ ਤੇ ਜ਼ਿਆਦਾਤਰ ਪ੍ਰੋਵਿੰਸ ਵਾਸੀ ਪ੍ਰੀਮੀਅਰ ਡੇਵਿਡ ਈਵੀ ਦੀ ਅਗਵਾਈ ਵਾਲੀ NDP ਨੂੰ ਵੋਟ ਪਾਉਣ ਬਾਰੇ ਸੋਚ ਰਹੇ ਨੇ। 41% ਵੋਟਰਾਂ ਦਾ ਮੰਨਣਾ ਹੈ ਕਿ ਇਸ ਸਮੇਂ ਉਹਨਾਂ ਦੀ ਇੰਟੈਂਸ਼ਨ NDP ਨੂੰ ਵੋਟ ਦੇਣ ਦੀ ਹੈ। ਦੂਜੇ ਪਾਸੇ BC conservative party ਇਸ ਮਾਮਲੇ 'ਚ ਦੂਜੇ ਨੰਬਰ ਤੇ ਹੈ, ਜਿਸ ਨੂੰ ਕਿ 30% ਬ੍ਰਿਟਿਸ਼ ਕੋਲੰਬੀਅਨਜ਼ ਵੋਟ ਦੇਣ ਬਾਰੇ ਸੋਚ ਰਹੇ ਨੇ, ਜਿਸ ਦਾ NDP ਨਾਲੋਂ ਫਰਕ ਇਸ ਸਰਵੇ ਦੇ ਅਨੁਸਾਰ 11% ਦਾ ਦੱਸਿਆ ਜਾ ਰਿਹਾ ਹੈ। ਤੀਜੇ ਨੰਬਰ ਦੇ ਉੱਪਰ ਕੇਵਿਨ ਫਾਲਕਨ ਦੀ ਅਗਵਾਈ ਵਾਲੀ BC United ਹੈ, ਜਿਸ ਨੂੰ ਕਿ 16% ਪ੍ਰੋਵਿੰਸ ਵਾਸੀ ਵੋਟ ਦੇਣ ਬਾਰੇ ਸੋਚ ਰਹੇ ਨੇ ਅਤੇ 50% 2020 ਦੀ ਇਲੈਕਸ਼ਨ ਦੇ ਮੁਕਾਬਲੇ BC United party ਨੂੰ ਫਰਕ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਸਰਵੇ ਦੇ ਅਨੁਸਾਰ ਕਈ ਮਹੱਤਵਪੂਰਨ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਇਲੈਕਸ਼ਨ ਦੇ ਦੌਰਾਨ BC conservative party ਦਾ ਉਭਾਰ ਵਾਹਵਾ ਵੱਡਾ ਮੁੱਦਾ ਬਣਿਆ ਹੋਇਆ ਹੈ, ਕਿਉਂਕਿ ਕੰਜ਼ਰਵੇਟਿਵ ਪਾਰਟੀ ਦਾ ਪ੍ਰਭਾਵ ਪ੍ਰੋਵਿੰਸ਼ੀਅਲ ਅਤੇ ਫੈਡਰਲ ਚੋਣਾਂ ਦੇ ਵਿੱਚ BC 'ਚ ਇਸ ਪ੍ਰਕਾਰ ਦਾ ਨਹੀਂ ਰਹਿੰਦਾ, ਪਰ ਜੌਨ ਰਸਟਡ ਦੀ ਅਗਵਾਈ ਵਾਲੀ BC conservative party ਇਸ ਸਮੇਂ ਦੂਜੇ ਨੰਬਰ ਤੇ ਬਣੀ ਹੋਈ ਹੈ ਅਤੇ ਇਸ ਦਾ ਗ੍ਰਾਫ ਹੇਠਾਂ ਨੂੰ ਜਾਣ ਦੀ ਥਾਂ ਤੇ ਲਗਾਤਾਰ ਉੱਪਰ ਵੱਲ ਜਾ ਰਿਹਾ, ਜਿਸ ਦਾ ਸਿੱਧਾ ਨੁਕਸਾਨ BC United party ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਕੇਵਿਨ ਫਾਲਕਨ ਹੋਰਾਂ ਦੇ ਵੱਲੋਂ ਪਾਰਟੀ ਦਾ ਨਾਮ BC liberals ਤੋਂ ਬਦਲ ਕੇ BC United ਕੀਤਾ ਗਿਆ, ਜਿਸ ਦਾ ਅਸਰ ਸ਼ਾਇਦ ਨੰਬਰਸ ਉੱਪਰ ਵੀ ਦਿਖਾਈ ਦੇ ਰਿਹਾ। ਪਰ ਬਹੁਤ ਸਾਰੇ ਮੁੱਦੇ ਅਜਿਹੇ ਨੇ ਜਿਨ੍ਹਾਂ ਦੇ ਉੱਪਰ ਜੌਨ ਰਸਟਡ ਹੋਰਾਂ ਦੇ ਵੱਲੋਂ ਸਖਤ ਸ਼ਬਦਾਂ ਦੀ ਵਰਤੋਂ ਕੇਵਿਨ ਫਾਲਕਨ ਦੇ ਮੁਕਾਬਲੇ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ BC NDP ਦਾ ਮੰਨਣਾ ਹੈ ਕਿ ਉਹਨਾਂ ਦੀ ਪਾਰਟੀ ਦੀ ਸਰਕਾਰ ਦੇ ਵੱਲੋਂ ਚੰਗੇ ਕੰਮ ਪ੍ਰੋਵਿੰਸ ਵਾਸੀਆਂ ਦੇ ਲਈ ਕੀਤੇ ਗਏ, ਖਾਸ ਕਰਕੇ ਹਾਊਸਿੰਗ ਅਤੇ ਹੈਲਥ ਕੇਅਰ ਸੈਕਟਰ ਦੇ ਵਿੱਚ ਸਰਕਾਰ ਨੇ ਉਸਾਰੂ ਕਦਮ ਚੁੱਕੇ ਨੇ, ਜਿਸ ਕਾਰਨ ਲੋਕ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।